ਭਾਜੀ, ਕੀ ਨਾਂ ਆਪਣਾ?
ਹਾਂਜੀ ਭਾਜੀ, ਮੇਰਾ ਨਾਮ ਸੁਖਬੀਰ ਸਿੰਘ ਹੈ ਜੀ ਅਤੇ ਮੈਂ ਆਪਣੇ ਮੈਂਬਰ ਪੰਚਾਇਤ hakoomatpur ਤੋਂ।
ਤੇ ਕੀ ਕਾਰਨ ਰਿਹਾ ਕਿ ਇੰਨਾ ਪਿੰਡ 'ਚ ਪਾਣੀ ਆਇਆ ਜੀ?
ਇਹ ਦੇਖੋ ਜੀ, ਮਤਲਬ ਕਿ ਨਾ ਮੀਂਹ ਦਾ ਪਾਣੀ ਤਾਂ ਚਲੋ ਪਿੰਡ 'ਚ ਇੰਨਾ ਆਇਆ ਨਹੀਂ, ਪਿੱਛੋਂ ਪਾਣੀ ਬਹੁਤ ਆ ਰਿਹਾ ਨੰਗਲ ਵਾਲੇ ਪਾਸੇ ਤੋਂ ਅਤੇ ਹੋਰਨਾਂ ਪਿੰਡ ਦਾ ਪਿੱਛੋਂ ਵੀ ਕਾਫੀ ਪਾਣੀ ਆ ਰਿਹਾ। ਮਤਲਬ ਕਿ ਲੋਕਾਂ ਦੇ ਘਰ ਵੀ ਡੁੱਬ ਗਏ ਆ, ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ ਇਸ ਪਾਣੀ ਦੇ ਨਾਲ।
ਕਿੰਨਾ ਕੁ ਪਾਣੀ ਆਇਆ ਵਾ ਇਹ?
ਪਾਣੀ ਮਤਲਬ ਕਿ ਇਹ ਦੇਖ ਲਓ ਜੀ, ਉਹ ਪਿੱਛੋਂ ਵੀ ਆਪਣੇ ਗਬੜੀ ਗਲੀ ਚੱਲਦੀ ਪਈ ਆ, ਉੱਥੇ ਅੱਜ ਤੱਕ ਕਦੀ ਅਸੀਂ ਇੰਨਾ ਪਾਣੀ ਦੇਖਿਆ ਨਹੀਂ ਹੈਗਾ ਜਿੰਨਾ ਪਹਿਲੀ ਵਾਰ ਪਾਣੀ ਆਇਆ ਇਹ।
ਪਿੰਡ ਦੇ ਜੇ ਟੋਭੇ ਦੀ ਗੱਲ ਕਰੀਏ, ਕਹਿੰਦੇ ਉਹਦਾ ਵੀ ਓਵਰਫਲੋ ਨਾ ਹੋਣ ਕਰਕੇ ਵੀ ਉਹ ਪਾਣੀ ਜਿਹੜਾ ਰੁਕ ਗਿਆ ਆ।
ਦੇਖੋ, ਜਿਹੜਾ ਪਿੰਡ ਦਾ ਛੱਪੜ ਆ ਨਾ, ਮਤਲਬ ਕਿ ਜਿਹੜਾ ਤਾਂ ਓਵਰਫਲੋ ਆ, ਉਹ ਮਤਲਬ ਕਿ ਮੂਹਰੇ ਬਹੁਤ ਉੱਚਾ ਆ ਅਤੇ ਉਹਦਾ ਨਿਕਾਸ ਕਿਸੇ ਪਾਸੇ ਵੀ ਹੈ ਨਹੀਂ ਗਾ। ਜਿਹੜਾ ਬਰਸਾਤੀ ਪਾਣੀ ਨਾ, ਉਹ ਕਿਸੇ ਪਾਸੇ ਵੀ ਨਹੀਂ ਜਾ ਰਿਹਾ ਅਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਅਤੇ ਡਾਕਟਰ ਸਾਹਿਬ, ਐਮ ਪੀ ਸਾਹਿਬ ਡਾਕਟਰ ਰਾਜ ਕੁਮਾਰ ਉਹਨਾਂ ਦੇ ਅੱਗੇ ਬੇਨਤੀ ਕਰਦੇ ਹਾਂ, ਮਤਲਬ ਕਿ punjab ਸਰਕਾਰ ਦੇ ਅੱਗੇ ਵੀ ਕਿ ਸਾਡੇ ਮਤਲਬ ਕਿ ਇਸ ਮਸਲੇ ਦਾ ਹੱਲ ਕਰਾਇਆ ਜਾਵੇ।
ਕੀ ਕਹਿੰਦੇ ਪਿਛਲੀ ਵਾਰ ਵੀ ਜਿਹੜਾ ਨਾ ਟੋਭੇ ਦਾ ਨਿਕਾਸੀ ਜਿਹੜੀ ਆ ਓਵਰਫਲੋ ਕੱਢਣ ਲੱਗੇ ਸੀ ਤਾਂ ਦੂਜੇ ਪਿੰਡ ਨੇ ਕਿਹਾ ਸੀ ਕਿ ਸਾਡੇ ਪਿੰਡ ਵਾਲਾ ਪਾਣੀ ਨਾ ਪਾਏ ਜਾ।
ਹਾਂਜੀ, ਨਾਲ ਦੇ ਪਿੰਡ ਵਾਲੇ ਲੋਕਾਂ ਦੇ ਕਹਿਣ ਮਤਲਬ ਕਿ ਦਿੱਕਤ ਆ ਰਹੀ ਆ, ਮਤਲਬ ਕਿ ਵੀ ਸਾਡੇ ਪਿੰਡ ਨਾ ਪਾਣੀ ਪਾਇਆ ਜਾਵੇ ਅਤੇ ਤੂੰ ਕੁਛ ਕਾਰਨ ਮਤਲਬ ਕਿ ਇਹ ਵੀ ਪੁਲੀਆਂ ਬਹੁਤ ਘੱਟ ਆ ਸੜਕ ਦੇ ਵਿੱਚ, ਸੜਕਾਂ ਉੱਚੀਆਂ ਹੋਣ ਕਰਕੇ ਇਹ ਵੀ ਕਾਰਨ ਇਹਦਾ ਹੈਗਾ ਆ।
ਇਹ ਵੀ ਇਹ ਵੀ ਦਿੱਕਤ ਆ ਰਹੀ ਹੈ ਨਾ। ਕੀ ਨਾਂ ਭਾਜੀ ਆਪਣਾ?
ਜਸਵਿੰਦਰ ਸਿੰਘ, hakoomatpur.
ਕਿਹੜਾ ਪਿੰਡ ਆਪਣਾ? ਕਿੱਥੋਂ ਆਏ ਸੀ ਤੁਸੀਂ? ਹੁਣ ਐਸੇ ਤੁਰ ਕੇ ਆ ਰਹੇ ਆ ਮੋਟਰਸਾਈਕਲ ਤੇ।
ਅਸੀਂ ਭਾਅ ਜੀ ਘਰੋਂ ਬਹੁਤ ਨਿਕਲਣਾ ਔਖਾ ਆ ਅਤੇ ਗੋਡਿਆਂ ਗੋਡਿਆਂ ਤੱਕ ਪਾਣੀ, ਬਹੁਤ ਔਖਾ ਆ। ਪਿੰਡ ਦਾ ਬਹੁਤ ਬੁਰਾ ਹਾਲ ਵਾ।
ਹੁਣ ਕੰਮ ਤੇ ਚੱਲੇ ਸੀ ਤੁਸੀਂ?
ਅਤੇ ਹਾਂਜੀ, ਕੰਮ 'ਤੇ ਚੱਲੇ ਸੀਗੇ।
ਹੁਣ ਜੇ ਮੋਟਰਸਾਈਕਲ ਖਰਾਬ ਆ ਤਾਂ ਕੰਮ ਤੇ ਕਿਸ ਤਰ੍ਹਾਂ ਜਾਓਗੇ?
ਹੁਣ ਭਾਅ ਜੀ ਪੈਦਲ ਜਾਣਾ ਪੈਣਾ, ਹੁਣ ਕੀ ਕਰਨਾ।
ਜਾਂ ਛੁੱਟੀ ਕਰੋਗੇ, ਦਿਹਾੜੀ ਖਰਾਬ ਕਰੋਗੇ?
ਦਿਹਾੜੀ ਸਾਨੂੰ ਭਾਅ ਜੀ ਪਤਾ ਹੀ ਆ।
ਅੱਗੇ ਵੀ ਇੰਨਾ ਪਾਣੀ ਆਇਆ ਜਿਹੜਾ?
ਪਾਣੀ ਭਾਅ ਜੀ ਹਰ ਸਾਲ ਇੱਦਾਂ ਹੀ ਆਉਂਦਾ ਭਾਅ ਜੀ।
ਕਿ ਅਹ, ਪ੍ਰਸ਼ਾਸਨ ਵੱਲੋਂ ਜਾਂ ਪਿੰਡ ਦੀ ਪੰਚਾਇਤ ਵੱਲੋਂ ਕੋਈ ਕ- ਕਦਮ ਢੁਕਵਾਂ ਨਹੀਂ ਚੁੱਕਿਆ ਗਿਆ?
ਹਾਂਜੀ। ਨਹੀਂ ਚਲੋ ਪੰਚਾਇਤ ਤਾਂ ਨਾਲ ਆ, ਬਟ ਪ੍ਰਸ਼ਾਸਨ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਹੈ ਨਾ। ਅਤੇ
ਕਿ ਕਾਰਨ ਕੀ ਰਹਿਣ ਦੇ ਇੰਨਾ ਪਾਣੀ ਜਿਹੜਾ ਆਉਂਦਾ ਪਿਆ?
ਕਾਰਨ ਭਾਅ ਜੀ ਇਹੀ ਆ ਕਿ ਜਿੱਦਾਂ ਮਤਲਬ ਕਿ ਹੁਣ ਤੁਹਾਨੂੰ ਪਤਾ ਆ ਵੀ ਨਿਕਾਸ ਹੈ ਨਹੀਂ, ਉਹ ਦੋ ਟੋ ਛੱਪੜ ਪੈਂਦੇ ਸਾਡੇ ਪਿੰਡ ਦੇ। ਹਾਂਜੀ, ਉਹਨਾਂ ਕਰਕੇ ਆ ਭਾਅ ਜੀ।
ਕੀ ਕੀ ਹੁਣ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਪਾਣੀ ਦਾ ਨਿਕਾਸ ਕੀਤਾ ਜਾਵੇ ਅਤੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਅਤੇ ਜਲਦੀ ਤੋਂ ਜਲਦੀ ਸਾਡੀ ਸੁਣਵਾਈ ਕੀਤੀ ਜਾਵੇ।
ਭਾਜੀ, ਕੀ ਨਾਂ ਆਪਣਾ?
ਹਾਂਜੀ ਭਾਜੀ, ਮੇਰਾ ਨਾਮ ਸੁਖਬੀਰ ਸਿੰਘ ਹੈ ਜੀ ਅਤੇ ਮੈਂ ਆਪਣੇ ਮੈਂਬਰ ਪੰਚਾਇਤ hakoomatpur ਤੋਂ।
ਤੇ ਕੀ ਕਾਰਨ ਰਿਹਾ ਕਿ ਇੰਨਾ ਪਿੰਡ 'ਚ ਪਾਣੀ ਆਇਆ ਜੀ?
ਇਹ ਦੇਖੋ ਜੀ, ਮਤਲਬ ਕਿ ਨਾ ਮੀਂਹ ਦਾ ਪਾਣੀ ਤਾਂ ਚਲੋ ਪਿੰਡ 'ਚ ਇੰਨਾ ਆਇਆ ਨਹੀਂ, ਪਿੱਛੋਂ ਪਾਣੀ ਬਹੁਤ ਆ ਰਿਹਾ ਨੰਗਲ ਵਾਲੇ ਪਾਸੇ ਤੋਂ ਅਤੇ ਹੋਰਨਾਂ ਪਿੰਡ ਦਾ ਪਿੱਛੋਂ ਵੀ ਕਾਫੀ ਪਾਣੀ ਆ ਰਿਹਾ। ਮਤਲਬ ਕਿ ਲੋਕਾਂ ਦੇ ਘਰ ਵੀ ਡੁੱਬ ਗਏ ਆ, ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ ਇਸ ਪਾਣੀ ਦੇ ਨਾਲ।
ਕਿੰਨਾ ਕੁ ਪਾਣੀ ਆਇਆ ਵਾ ਇਹ?
ਪਾਣੀ ਮਤਲਬ ਕਿ ਇਹ ਦੇਖ ਲਓ ਜੀ, ਉਹ ਪਿੱਛੋਂ ਵੀ ਆਪਣੇ ਗਬੜੀ ਗਲੀ ਚੱਲਦੀ ਪਈ ਆ, ਉੱਥੇ ਅੱਜ ਤੱਕ ਕਦੀ ਅਸੀਂ ਇੰਨਾ ਪਾਣੀ ਦੇਖਿਆ ਨਹੀਂ ਹੈਗਾ ਜਿੰਨਾ ਪਹਿਲੀ ਵਾਰ ਪਾਣੀ ਆਇਆ ਇਹ।
ਪਿੰਡ ਦੇ ਜੇ ਟੋਭੇ ਦੀ ਗੱਲ ਕਰੀਏ, ਕਹਿੰਦੇ ਉਹਦਾ ਵੀ ਓਵਰਫਲੋ ਨਾ ਹੋਣ ਕਰਕੇ ਵੀ ਉਹ ਪਾਣੀ ਜਿਹੜਾ ਰੁਕ ਗਿਆ ਆ।
ਦੇਖੋ, ਜਿਹੜਾ ਪਿੰਡ ਦਾ ਛੱਪੜ ਆ ਨਾ, ਮਤਲਬ ਕਿ ਜਿਹੜਾ ਤਾਂ ਓਵਰਫਲੋ ਆ, ਉਹ ਮਤਲਬ ਕਿ ਮੂਹਰੇ ਬਹੁਤ ਉੱਚਾ ਆ ਅਤੇ ਉਹਦਾ ਨਿਕਾਸ ਕਿਸੇ ਪਾਸੇ ਵੀ ਹੈ ਨਹੀਂ ਗਾ। ਜਿਹੜਾ ਬਰਸਾਤੀ ਪਾਣੀ ਨਾ, ਉਹ ਕਿਸੇ ਪਾਸੇ ਵੀ ਨਹੀਂ ਜਾ ਰਿਹਾ ਅਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਅਤੇ ਡਾਕਟਰ ਸਾਹਿਬ, ਐਮ ਪੀ ਸਾਹਿਬ ਡਾਕਟਰ ਰਾਜ ਕੁਮਾਰ ਉਹਨਾਂ ਦੇ ਅੱਗੇ ਬੇਨਤੀ ਕਰਦੇ ਹਾਂ, ਮਤਲਬ ਕਿ punjab ਸਰਕਾਰ ਦੇ ਅੱਗੇ ਵੀ ਕਿ ਸਾਡੇ ਮਤਲਬ ਕਿ ਇਸ ਮਸਲੇ ਦਾ ਹੱਲ ਕਰਾਇਆ ਜਾਵੇ।
ਕੀ ਕਹਿੰਦੇ ਪਿਛਲੀ ਵਾਰ ਵੀ ਜਿਹੜਾ ਨਾ ਟੋਭੇ ਦਾ ਨਿਕਾਸੀ ਜਿਹੜੀ ਆ ਓਵਰਫਲੋ ਕੱਢਣ ਲੱਗੇ ਸੀ ਤਾਂ ਦੂਜੇ ਪਿੰਡ ਨੇ ਕਿਹਾ ਸੀ ਕਿ ਸਾਡੇ ਪਿੰਡ ਵਾਲਾ ਪਾਣੀ ਨਾ ਪਾਏ ਜਾ।
ਹਾਂਜੀ, ਨਾਲ ਦੇ ਪਿੰਡ ਵਾਲੇ ਲੋਕਾਂ ਦੇ ਕਹਿਣ ਮਤਲਬ ਕਿ ਦਿੱਕਤ ਆ ਰਹੀ ਆ, ਮਤਲਬ ਕਿ ਵੀ ਸਾਡੇ ਪਿੰਡ ਨਾ ਪਾਣੀ ਪਾਇਆ ਜਾਵੇ ਅਤੇ ਤੂੰ ਕੁਛ ਕਾਰਨ ਮਤਲਬ ਕਿ ਇਹ ਵੀ ਪੁਲੀਆਂ ਬਹੁਤ ਘੱਟ ਆ ਸੜਕ ਦੇ ਵਿੱਚ, ਸੜਕਾਂ ਉੱਚੀਆਂ ਹੋਣ ਕਰਕੇ ਇਹ ਵੀ ਕਾਰਨ ਇਹਦਾ ਹੈਗਾ ਆ।
ਇਹ ਵੀ ਇਹ ਵੀ ਦਿੱਕਤ ਆ ਰਹੀ ਹੈ ਨਾ।
ਕੀ ਨਾ ਭਾਜੀ ਆਪਣਾ?
ਜਸਵਿੰਦਰ ਸਿੰਘ।
ਕਿਹੜਾ ਪਿੰਡ ਆਪਣਾ?
hakoomatpur.
ਕਿੱਥੋਂ ਆਏ ਸੀ ਤੁਸੀਂ? ਹੁਣ ਐਸੇ ਤੁਰ ਕੇ ਆ ਰਹੇ ਆ ਮੋਟਰਸਾਈਕਲ ਤੇ।
ਅਸੀਂ ਭਾਜੀ ਘਰੋਂ ਬਹੁਤ ਨਿਕਲਣਾ ਔਖਾ ਆ ਅਤੇ ਗੋਡਿਆਂ ਗੋਡਿਆਂ ਤੱਕ ਪਾਣੀ, ਬਹੁਤ ਔਖਾ ਆ, ਪਿੰਡ ਦਾ ਬਹੁਤ ਬੁਰਾ ਹਾਲ ਵਾ।
ਹੁਣ ਕੰਮ ਤੇ ਚੱਲੇ ਸੀ ਤੁਸੀਂ?
ਅਤੇ ਹਾਂਜੀ, ਕੰਮ 'ਤੇ ਚੱਲੇ ਸੀਗੇ।
ਹੁਣ ਜੇ ਮੋਟਰਸਾਈਕਲ ਖਰਾਬ ਆ ਤਾਂ ਕੰਮ ਤੇ ਕਿਸ ਤਰ੍ਹਾਂ ਜਾਓਗੇ?
ਹੁਣ ਭਾਜੀ ਪੈਦਲ ਜਾਣਾ ਪੈਣਾ, ਹੁਣ ਕੀ ਕਰਨਾ।
ਜਾਂ ਛੁੱਟੀ ਕਰੋਗੇ, ਦਿਹਾੜੀ ਖਰਾਬ ਕਰੋਗੇ?
ਦਿਹਾੜੀ ਸਾਨੂੰ ਭਾਜੀ ਪਤਾ ਹੀ ਆ।
ਅੱਗੇ ਵੀ ਇੰਨਾ ਪਾਣੀ ਆਇਆ ਜਿਹੜਾ?
ਪਾਣੀ ਭਾਜੀ ਹਰ ਸਾਲ ਇੱਦਾਂ ਹੀ ਆਉਂਦਾ ਭਾਜੀ।
ਕਿ ਅਹ, ਪ੍ਰਸ਼ਾਸਨ ਵੱਲੋਂ ਜਾਂ ਪਿੰਡ ਦੀ ਪੰਚਾਇਤ ਵੱਲੋਂ ਕੋਈ ਕ- ਕਦਮ ਢੁਕਵਾਂ ਨਹੀਂ ਚੁੱਕਿਆ ਗਿਆ?
ਹਾਂਜੀ। ਨਹੀਂ, ਚਲੋ ਪੰਚਾਇਤ ਤਾਂ ਨਾਲ ਵਾ, ਬਟ ਪ੍ਰਸ਼ਾਸਨ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਹੈ ਨਾ। ਅਤੇ
ਕਿ ਕਾਰਨ ਕੀ ਰਹਿਣ ਦੇ ਇੰਨਾ ਪਾਣੀ ਜਿਹੜਾ ਆਉਂਦਾ ਪਿਆ?
ਕਾਰਨ ਭਾਜੀ ਇਹੀ ਆ ਕਿ ਜਿੱਦਾਂ ਮਤਲਬ ਕਿ ਹੁਣ ਤੁਹਾਨੂੰ ਪਤਾ ਆ ਵੀ ਨਿਕਾਸ ਹੈ ਨਹੀਂ, ਉਹ ਦੋ ਟੋ ਛੱਪੜ ਪੈਂਦੇ ਸਾਡੇ ਪਿੰਡ ਦੇ। ਹਾਂਜੀ, ਉਹਨਾਂ ਕਰਕੇ ਆ ਭਾਜੀ।
ਕੀ ਕੀ ਹੁਣ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਪਾਣੀ ਦਾ ਨਿਕਾਸ ਕੀਤਾ ਜਾਵੇ ਅਤੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਅਤੇ ਜਲਦੀ ਤੋਂ ਜਲਦੀ ਸਾਡੀ ਸੁਣਵਾਈ ਕੀਤੀ ਜਾਵੇ।
Inspiring innovation, G N A University.